ਸਤਿ ਸ਼੍ਰੀ ਅਕਾਲ ਜੀ। ਸਾਡੇ ਨਾਲ ਅੱਜ ਸਾਡਾ ਹਰਮਨ ਭਰਾ, ਤੇ ਅੱਜ ਆਪਾਂ ਨੇ ਜਾਣਾ ਨਵਾਂ ਸਪਲੈਂਡਰ ਮੋਟਰਸਾਈਕਲ ਲੈਣ। ਤੇ ਹੁਣ ਆਏ ਆ ਪੰਜਾਬ ਐਂਡ ਸਿੰਧ ਬੈਂਕ ਵਿੱਚ ਪੈਸੇ ਕਢਾਉਣ ਵਾਸਤੇ।
ਪੈਸੇ ਕਢਾਉਣ ਆਏ ਆ ਬੱਬੇ, ਬਾਕੀ ਸਾਰਾ ਕੁਝ
ਝੋਲਾ ਵੀ ਨਾਲੇ ਲਿਆਂਦਾ। ਹਰਮਨ ਬਾਈ ਨੇ ਕਹਿੰਦਾ ਫਾਰਮ ਜਿਹਾ ਭਰ ਲਾ, ਅਕਾਊਂਟ ਨੰਬਰ ਉਹਨੂੰ ਯਾਦ ਨਹੀਂ ਹੈਗਾ। ਨਹੀਂ ਹੁਣ ਕਿਸੇ ਤੋਂ ਅਕਾਊਂਟ ਨੰਬਰ ਪੁੱਛਣ ਗਿਆ ਕਿਸੇ ਤੋਂ, ਫਿਰ ਦੇਖਦੇ ਆ ਕਿਆ ਕਰਦਾ। ਹਰਮਨ ਬਾਈ ਲੱਗ ਗਿਆ ਲਾਈਨ ਵਿੱਚ। ਹਰਮਨ ਵੱਲ ਪਾਲਟੀ ਹੋ ਜਾਣੀ ਅੱਜ। ਨਵਾਂ ਮੋਟਰਸਾਈਕਲ ਲੈਣਾ ਹਰਮਨ ਬਾਈ ਨੇ। ਲੈ ਵੀ ਕਢਾ ਲਏ ਪੈਸੇ ਹਰਮਨ ਨੇ ਕਹਿੰਦੇ। ਲਓ ਜੀ,
ਅਰੇ ਪੂਰਾ ਗੱਲ ਕਰ ਰਿਹਾ ਤੈਨੂੰ
ਆਹ ਦੇਖੋ ਜੀ, ਪੈਸੇ ਕਢਾ ਲਿਆਂਦੇ ਬੈਂਕ ਚੋਂ। ਹਰਮਨ ਬਾਈ ਨੇ ਝੋਲਾ ਭਰ ਲਿਆ ਆਪਣਾ। ਤੇ ਹੁਣ ਅਸੀਂ ਮੰਡੀ ਚੋਂ, ਖਮਾਣੋ ਮੰਡੀ ਚੋਂ ਬਾਹਰ ਨਿਕਲਣ ਲੱਗੇ ਆ। ਬਾਕੀ ਸਾਡਾ ਸਾਰਾ ਫੰਡਾ ਹੋਇਆ ਹੋਇਆ, ਲੋਨ ਵਗੈਰਾ ਸਾਡਾ ਸਾਰਾ ਕੁਝ ਹੋਇਆ ਹੋਇਆ, ਓਕੇ ਆ।
ਦੱਸਿਆ
ਲਓ ਜੀ,
ਆ ਖਮਾਣੋ ਦਾ ਸ਼ਹਿਰ ਦੇਖ ਸਕਦੇ ਹੋ ਤੁਸੀਂ।
ਆਹ ਖਮਾਣੋ ਦੇ ਲੋਕ ਆ ਜੀ, ਭੱਜੇ ਨੱਠੇ ਫਿਰਦੇ ਆ ਸਕੂਟਰੀਆਂ ਤੇ, ਗੱਡੀਆਂ ਤੇ। ਚੱਲ ਵੀ ਹਰਮਨ, ਘਰੇ ਸਾਡੇ ਹਲੇ ਕਿਸੇ ਨੂੰ ਨਹੀਂ ਪਤਾ ਹੈਗਾ,
ਹਾਂ
ਹਲੇ ਕਿਸੇ ਬੰਦੇ ਨੂੰ ਨਹੀਂ ਪਤਾ ਹੈਗਾ ਵੀ ਹਰਮਨ ਬਾਈ ਨੇ ਮੋਟਰਸਾਈਕਲ ਲੈਣਾ।
ਬਸ
ਇੱਕ ਹਰਮਨ ਨੂੰ ਪਤਾ, ਇੱਕ ਸਾਨੂੰ ਪਤਾ, ਦੁਕਾਨ ਵਾਲੇ ਵੀਰਾਂ ਨੂੰ ਪਤਾ, ਦੁਕਾਨ ਵਾਲੇ ਵੀਰਾਂ ਨੂੰ ਪਤਾ ਹੈ ਨਾ ਆਪਣੇ ਨੂੰ।
ਇਹਨਾਂ ਨੂੰ ਹੀ ਪਤਾ ਬਸ, ਹੋਰ ਕਿ ਹਾਂ ਉਹਨਾਂ ਨੂੰ ਪਤਾ। ਬਾਕੀ ਸਰਪ੍ਰਾਈਜ਼ ਆ ਘਰਦਿਆਂ ਲਈ।
ਘਰਦਿਆਂ ਲਈ ਸਰਪ੍ਰਾਈਜ਼ ਹੈ ਜੀ। ਦੇਖੋ ਜੀ, ਖਮਾਣੋ ਦਾ ਬਾਜ਼ਾਰ ਦੇਖੋ ਜੀ, ਐਨ ਓਕੇ ਰਿਪੋਰਟ ਆ ਪੂਰਾ।
ਪੈਸੇ ਇਕੱਠੇ ਵੀ ਸੀਗੇ, ਪੈਸੇ ਇਕੱਠੇ ਪਰ ਅਸੀਂ ਦਿੱਤੇ ਨਹੀਂ ਹੈਗੇ।
ਜਾਂ ਛੇ ਕੇ ਬੁਲਾ ਦੇ ਹਰਮਨ। ਉਹ ਆਪਣੇ ਯਾਰ ਦੋਸਤ ਦੀ ਦੁਕਾਨ ਆ ਜੀ, ਸਰਦਾਰ ਜੀ ਫਾਸਟ
ਮੇਰੇ ਪੀੜੀਏ ਬੱਸ ਅੱਡੇ ਵਾਲੇ ਦੇ ਉਹ ਦੱਸ
ਹੈ।
ਕਿ ਨਵੇਂ ਇਹ ਰੋਡ ਰੂਦਰ ਆਏ
ਕੋਈ ਐ ਬਣਦੀ ਆ ਵੀਡੀਓ। ਇੱਥੇ ਹੀ ਕਿਹਾ ਦੁਕਾਨ, ਉਹ
ਅੱਗੇ ਆ
ਅੱਗੇ ਆ।
ਕੈਨਰਾ ਬੈਂਕ ਦੇ ਨਾਲ
ਹਾਂ, ਉਹ ਅੱਗੇ ਆ
ਜੇ ਐਮ ਆਟੋ ਆ ਗਿਆ,
ਜੇ ਐਮ ਆਟੋ। ਇੱਥੇ ਖੜਾ ਦੇ। ਲੈ ਵੀ ਕਹਿੰਦੇ ਹਰਮਨ ਭਾਈ ਉਤਰ ਗਿਆ ਮੋਟਰਸਾਈਕਲ ਤੋਂ, ਏਜੰਸੀ 'ਚ ਪਹੁੰਚ ਗਿਆ ਹਰਮਨ ਬਾਈ, ਤੇ ਨਾਲ ਸਾਡੇ ਜਸਵਿੰਦਰ ਸਿੰਘ ਰਾਮਗੜ੍ਹ ਵਾਲਾ। ਲਓ ਜੀ, ਮੋਟਰਸਾਈਕਲ ਆਪਾਂ ਨੇ ਕੱਲ੍ਹ ਖਰੀਦ ਲਿਆ ਸੀਗਾ, ਲੋਨ ਵਗੈਰਾ ਵੀ ਕੱਲ੍ਹ ਹੋ ਗਿਆ ਸੀਗਾ। ਤੇ ਰਾਤ ਬਸੀ ਤੋਂ ਆਪਾਂ ਨੇ ਮੋਟਰਸਾਈਕਲ ਖਰੀਦਿਆ ਤੇ ਖਮਾਣੋਂ ਲਿਆਂਦਾ ਮੋਟਰਸਾਈਕਲ ਜੇ ਐਮ ਵਾਲਿਆਂ ਦੇ।
ਜੀ ਐਮ ਵਾਲਿਆਂ ਦੇ।
ਹੁਣ ਇਹਦਾ ਇੱਕ ਤਾਂ ਬਾਈ ਸੀਟ ਕਵਰ ਪਾਉਂਗਾ ਨਵਾਂ, ਤੇ ਇੱਕ ਇਹਦਾ ਆਹ ਚੇਂਜ ਕਰੂੰਗਾ।
ਤੇ ਬਾਕੀ ਮੋਟਰਸਾਈਕਲ ਰੈਡੀ ਆ, ਤੇਲ ਪਵਾ ਕੇ ਹੁਣ
ਦੇਖੋ ਜੀ, ਹਰਮਨ ਬਾਈ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ ਮੋਟਰਸਾਈਕਲ ਦੀਆਂ। ਹਰਮਨ
ਧੰਨਵਾਦ ਜੀ। ਉਸਤਾਦ ਸਾਡੇ ਨੂੰ ਜ਼ਿਆਦਾ ਖੁਸ਼ੀ ਹੋਣੀ ਆ।
ਉਸਤਾਦ ਨੂੰ
ਸਤਿ ਸ੍ਰੀ ਅਕਾਲ ਜੀ ਇੱਕ ਵਾਰ ਫੇਰ, ਇੱਕ ਵਾਰ ਫੇਰ ਸਤਿ ਸ੍ਰੀ ਅਕਾਲ
ਉਸਤਾਦ ਨੂੰ ਸਾਡੇ ਨੂੰ ਜ਼ਿਆਦਾ ਖੁਸ਼ੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਭਾਈ। ਬਲੌਗ ਸਾਡਾ ਦੇਖ ਲਿਓ।
ਬਲੌਗ ਦੇਖ ਲਓ, ਇਹ ਬਣਿਆ ਬਸ ਹੁਣ।
ਪਹਿਲਾਂ ਅਸੀਂ ਜਾਣਾ ਸੀ ਬਸੀ ਪਠਾਣਾ ਤੇ ਵੀਰੋਂ ਨਹੀਂ ਕਹਿੰਦੇ ਕਹਿੰਦੇ ਤੁਹਾਨੂੰ ਉਹਦੀ ਮੋਟਰਸਾਈਕਲ ਮੰਗਵਾ ਦੇਣਾ ਆਪਾਂ ਨੇ, ਤੇ ਬਾਈ ਉਹਨਾਂ ਨੇ ਮੋਟਰਸਾਈਕਲ ਮੰਗਵਾਤਾ ਆਪਾਂ ਨੂੰ।
ਮੋਟਰਸਾਈਕਲ ਮੰਗਵਾਤਾ ਬਾਈ ਤੋਂ, ਤੇ ਹੁਣ ਥੋੜਾ ਬਹੁਤਾ ਇਹਦਾ ਸੀਟ ਕਵਰ ਵਗੈਰਾ ਲਗਾ ਕੇ।
ਬਾਈ ਹੁਣ ਲਿਪਾ ਪੋਚੀ ਕਰਨ ਲੱਗਿਆ, ਇਹਦੀ ਕਹਿਣ ਦਾ ਭਾਵ ਇਹ ਆ। ਬਾਈ ਹੋਣੀ ਜ਼ਿਆਦਾਤਰ ਤਾਂ ਪੁਰਾਣੇ ਮੋਟਰਸਾਈਕਲ ਖਰੀਦਦੇ ਵੇਚਦੇ ਆ, ਤੇ ਜੇ ਨਵਾਂ ਮੋਟਰਸਾਈਕਲ ਲੈਣਾ ਤਾਂ ਬਾਈ ਬਾਈ ਹੋਣੀ ਮੰਗਵਾ ਵੀ ਦਿੰਦੇ ਆ। ਬਾਈ ਉਹਨੇ ਸਾਨੂੰ ਆਹ ਦਿੱਤਾ। ਹੁਣ ਬਾਈ ਸਾਹਿਬ ਗਿਣ ਰਹੇ ਆ ਨੋਟ ਉਧਰ, ਤੇ ਇੱਧਰ ਚੱਲ ਰਿਹਾ ਮੋਟਰਸਾਈਕਲ ਦਾ ਕੰਮ। ਲੈ ਵੀ ਕੁੰਡਾ ਤਾਂ ਬਾਈ ਨੇ ਕਰਤਾ ਐਨ ਓਕੇ। ਬਾਈ ਸਿਰਾ ਕਰਦੀਆਂ ਨਾ,
ਹੂੰ
ਢਿੱਲ ਮਿੱਠ ਨਾ ਰਹਿ ਜਵੇ ਬਾਈ। ਕਿਉਂ ਹਰਮਨ?
ਮੰਮੀ ਨੂੰ ਜ਼ਿਆਦਾ ਖੁਸ਼ੀ ਹੋਣੀ ਆ ਮੇਰੀ ਨੂੰ ਉਹ, ਪਰ ਮੈਂ ਦੱਸਿਆ ਤਾਂ ਪਿਆ ਹਫਤੇ ਤੋਂ, ਪਰ ਉਹਨਾਂ ਨੂੰ ਆਇਆ ਵੀ ਇਹ ਲਾਰਾ ਲਾਈ ਜਾਂਦਾ।
ਅੱਛਾ, ਉਹਨਾਂ ਨੂੰ ਆਇਆ ਵੀ ਇਹ ਗੱਲਾਂ ਵਾਲਾ ਹੀ ਆ, ਪਰ ਵੀ ਵੀ ਮੋਟਰਸਾਈਕਲ ਇਹਨੇ ਲੈ ਕੇ ਨਹੀਂ ਆਉਣਾ ਹਲੇ।
ਇਹ ਗੱਲਾਂ ਵਾਲੀ ਆ ਵੀ ਉਹ ਭਾਂਡਾ ਘੋਲੀ ਜਾਂਦਾ, ਇਹ ਲੈ ਕੇ ਨਹੀਂ ਆਉਣਾ।
ਪਰ ਆਹ ਦੇਖੋ ਭਾਈ, ਮਾਤਾ ਜੀ ਦੇਖੋ, ਮੋਟਰਸਾਈਕਲ ਆਪਾਂ ਨੇ ਖਰੀਦ ਲਿਆ, ਬਾਕੀ ਦਾ ਲੋਨ ਕਰਾਤਾ। ਜਿਹੜੀ ਤਿਲ ਫੁੱਲ ਭੇਟਾ ਰਹਿੰਦੀ ਇਹਨਾਂ ਦੀ। ਬਾਈ ਬੜੀ ਚਾਬੀ ਨਾਲ ਫੋਟੋ ਤਾਂ ਖਿਚਾ ਦਿਓ ਸਾਡੀ ਹੁਣ।
ਮੈਂ ਵੀ ਉਸਤਾਦ ਆ ਜਾ, ਫੋਟੋ ਖਿੱਚ ਲਈਏ ਫਿਰ। ਬਾਈ ਖਿੱਚ ਦੂਗਾ ਆਪਣੀ।
ਆ ਇਹਦੀਆਂ ਨਾੜੀਆਂ ਪ੍ਰਣਾਲੀਆਂ ਲਾਉਣੇ ਵਾਲੀਆਂ ਨੇ ਹਲੇ।
ਇਹਦਾ ਮੀਟਰ ਵਾਲੀ ਤਾਰ ਹੋਣੀ, ਮੀਟਰ ਵਾਲੀ ਤਾਰ
ਓਕੇ ਬਾਈ। ਬਾਈ ਖੜਾਈ ਇਹਨੂੰ, ਮੂਹਰੇ ਖੜਾਈ, ਉੱਥੇ ਮੂਹਰੇ ਖੜਾ ਲਓ ਜੀ ਇਹਨੂੰ।
ਮੂਹਰੇ ਖੜਾ ਲਓ।
ਆ ਜਾਓ।
ਆ ਜਾਓ ਵੀਰੇ, ਤੁਸੀਂ ਵੀ ਆ ਜਾਓ, ਇੱਕ ਫੋਟੋ ਖਿਚਾ ਲਈਏ ਬਸ।
ਲਓ ਭਾਈ, ਹੁਣ ਆਪਾਂ ਨੇ ਫੋਟੋ ਖਿੱਚਣੀ ਆ ਬਾਈਆਂ ਦੀ ਨਾਲ। ਖਿੱਚੀ ਫੋਟੋ ਹੁਣ। ਲਓ ਭਾਈ, ਹਰਮਨ ਵੱਲ ਪਾਲਟੀ ਹੋ ਗਈ ਹੁਣ। ਕੱਲਾ ਕੱਲਾ ਜਣਾ ਹਰਮਨ ਬਾਈ ਤੋਂ ਪਾਲਟੀ ਲੈ ਲਿਓ ਹੁਣ। ਚੈੱਕ ਕਰੋ ਮੋਟਰਸਾਈਕਲ ਹਰਮਨ ਬਾਈ ਐ ਪੂਰੀਆਂ।
ਆਇਆ ਉਸਤਾਦ ਫਿਰ। ਬੰਦਾ ਇੱਕ ਘਟ ਗਿਆ ਜੀ, ਬਲੌਗ ਘੈਂਟ ਬਣ।
ਚੱਲ ਚੱਲ ਚੱਲ, ਆ ਗਿਆ ਮਗਰੇ ਆ ਗਿਆ ਤੇਰੇ। ਬਾਬਾ ਜੀ ਆ ਜਾਓ। ਦੇਖੋ ਭਾਈ, ਲਿਆਂਦਾ ਮੋਟਰਸਾਈਕਲ ਨਵਾਂ।
ਕਈਆਂ ਨੂੰ ਤਾਂ ਆਏ ਜ਼ੀਰੋ ਵਾਲਿਆਂ ਦਾ ਏ।
ਓ ਬਾਈ, ਨਵਾਂ ਮੋਟਰਸਾਈਕਲ ਲਿਆਂਦਾ ਵੀਰ ਨੇ, ਵਧਾਈਆਂ ਦੇ ਦੋ ਬਾਈ। ਕੰਗ੍ਰੈਚੁਲੇਸ਼ਨ ਹਰਮਨ ਬਾਈ।
ਧੰਨਵਾਦ ਉਸਤਾਦ।
ਦੇਖੋ ਜੀ, ਖਮਾਣੋ ਦੀਆਂ ਸੜਕਾਂ ਤੇ ਗਾਹ ਪਾਉਂਦੇ ਫਿਰਦੇ ਆ ਹੁਣ ਅਸੀਂ। ਓ ਅਮਨ, ਕੀ ਹਾਲ ਆ? ਓ ਨਵਾਂ ਮੋਟਰਸਾਈਕਲ ਲਿਆਂਦਾ ਬਾਈ ਨੇ,
ਲਗਭਗ ਸਾਰੇ ਖਮਾਣੋ ਜਾਣਦੇ ਆ।
ਹਰਮਨ ਬਾਈ ਨੇ ਨਵਾਂ ਮੋਟਰਸਾਈਕਲ ਲਿਆਂਦਾ। ਹਰਮਨ ਬਾਈ ਵਧਾਈਆਂ ਤੈਨੂੰ। ਓ ਬਾਬਾ ਲੱਡੂ ਤਾਂ ਲੈ ਲੈ ਯਾਰ। ਓ ਹਰਮਨ, ਓ ਲੱਡੂ ਤਾਂ ਲੈ ਲੈ ਗੁਰੂ, ਨਵਾਂ ਮੋਟਰਸਾਈਕਲ ਲਿਆਂਦਾ ਤੈਂ।
ਟੈਂਟ ਨੇ ਹਰਮਨ ਬਾਈ ਦੇਖੋ ਐ ਚੌੜਾ ਹੋਈ ਬੈਠਾ ਮੋਟਰਸਾਈਕਲ ਤੇ, ਸਿਰਾ ਹੋਇਆ ਵਾ ਸਿਰਾ। ਹਰਮਨ ਬਾਈ ਨੇ ਨਵਾਂ ਮੋਟਰਸਾਈਕਲ ਲਿਆਂਦਾ, ਕਹਿੰਦੇ ਸਲਪੈਂਡਰ, ਗਲੀ ਤੇਰੀ ਵਿੱਚ ਘੇੜ ਲਿਆ ਸਲਪੈਂਡਰ ਯਾਰਾਂ ਦਾ। ਲੈ ਵੀ ਹਰਮਨ ਲੱਡੂ ਲੈਣ ਲੱਗਿਆ ਕਹਿੰਦੇ, ਜਿਹੜਾ ਕੁਛ ਮਰਜ਼ੀ ਲਿਆ। ਲੈ ਭਾਈ ਕਹਿੰਦੇ ਹਰਮਨ ਨੇ ਡੱਬਾ ਲਿਆਂਦਾ ਬਾਈ, ਮੂੰਹ ਮਿੱਠਾ ਕਰਦੇ ਆ ਹੁਣ ਆਪਾਂ ਦੁਕਾਨ ਤੇ ਜਾ ਕੇ। ਭਾਈ ਬੰਦੇ ਸਾਡੇ ਤਿਆਰ ਆ, ਹਰਮਨ ਬਾਈ ਆ ਗਿਆ ਨਵਾਂ ਮੋਟਰਸਾਈਕਲ ਲੈ ਕੇ।
ਭਾਈ ਤੁਸੀਂ ਇੱਥੇ ਲਾ ਲਓ ਸਾਰਾ ਸਾਈਡ ਲਾ ਲਓ, ਲਾ।
ਬਾਈ ਸਾਈਡ ਤੇ ਲਾ ਯਾਰ, ਏ ਇੱਧਰ ਪਟਾਕਾ ਬਾਈ, ਆਹ ਪਟਾਕੇ ਦੀ ਇੱਕ ਖਾਸੀਅਤ ਆ, ਇਹ ਕਦੇ ਟਾਈਮ ਤੇ ਨਹੀਂ ਚੱਲਿਆ। ਐਂ ਕਹਿੰਦੇ ਗਲੀ ਮਾਰ ਕੇ ਨਾ ਐਂ ਉਡਾ ਦੋ ਇਹਨੂੰ। ਲੈ ਬਾਈ ਬਣ ਗਈ ਗੱਲ ਬਾਈ, ਵਧਾਈਆਂ ਵੀ ਹਰਮਨ ਤੈਨੂੰ ਬਹੁਤ ਬਹੁਤ। ਚਲੋ ਬਾਈ ਅੰਦਰ।
ਚਾਬੀ ਕੱਢ ਲਿਆ ਤੁਸੀਂ।
ਇਹ ਖਾਸੀਅਤ ਆਈ ਇਹਦੀ ਇਹ।
ਲਓ ਜੀ ਸਤਿ ਜੀ।
ਆ ਦੇਖ ਲਓ ਚੱਲਿਆ ਨਹੀਂ ਹੈਗਾ। ਆ ਬਣ ਗਈ ਗੱਲ, ਚੱਕ ਲੋ ਕੋ ਭਾਈ ਬਰਫੀਆਂ।
ਇਹ ਗੱਲ ਬਾਈ।
ਬਾਈ ਆ ਜਾਓ ਇੱਧਰ,
ਕੋਈ ਨਹੀਂ ਕੋਈ ਨਹੀਂ।
ਆ ਜਾਓ ਆ ਜਾਓ, ਮੂੰਹ ਮਿੱਠਾ ਕਰੋ ਬਾਈ ਸਾਰੇ ਜਣੇ।
ਹਾਲੇ ਮੂੰਹ ਮਿੱਠਾ ਕਰ ਥੋੜਾ ਜਿਹਾ। ਇੱਕ ਜੀ ਆਪੇ।
ਲੈ ਵੀ ਹਰਮਨ ਬਾਈ ਤੈਨੂੰ ਬਹੁਤ ਬਹੁਤ ਵਧਾਈਆਂ ਤੈਨੂੰ।
ਵਧਾਈਆਂ ਬਾਈ ਬਹੁਤ ਬਹੁਤ। ਆਈ ਫੜ ਲਾ।
ਆ ਚੱਕ ਚੱਕ ਤੁਹਾਨੂੰ ਲਾਉਂ ਨਾ, ਪਟਾਕਾ ਵੱਜ ਗਿਆ ਦੁਕਾਨ ਵਾਲਾ। ਬਈ ਵਧਾਈਆਂ ਤੁਹਾਨੂੰ। ਹੁਣ ਆਪਣਾ ਬਲੌਗ ਸ਼ੇਅਰ ਵੀ ਕਰ ਦੋ ਨਾਲ ਦੀ ਨਾਲ
ਲਾਈ ਚੱਲ।
ਬਲੌਗ। ਬਈ ਜਿਹਨੇ ਜਿਹਨੇ ਬਰਫੀ ਖਾਣੀ ਦੁਕਾਨ ਤੇ ਆ ਜਾਓ। ਓਕੇ ਭਾਈ, ਚੰਗਾ ਭਾਈ ਸਾਰਿਆਂ ਨੂੰ ਬਾਏ ਬਾਏ, ਟਾਟਾ ਟਾਟਾ। ਕਮੈਂਟਾਂ ਵਿੱਚ ਕੰਗ੍ਰੈਚੁਲੇਸ਼ਨ ਲਿਖ ਦਿਓ।
ਹਾਂ।